ਤੇ ਕ੍ਰਿਸਪੀ ਜਿਹੜੇ ਆ ਬਿਲਕੁਲ ਜ਼ਿਆਦਾ ਕਰਾਰੇ ਬਣਨ ਤੇ ਫਿਰ ਤੁਸੀਂ ਇਹਦੇ ਵਿੱਚ ਕੌਰਨ ਫਲਾਰ ਜਿਹੜਾ ਪਾ ਸਕਦੇ ਹੋ, ਅਰਾਰੋਟ ਪਾ ਸਕਦੇ ਹੋ, ਮੈਦਾ ਪਾ ਸਕਦੇ ਹੋ। ਲੇਕਿਨ ਮੈਂ ਤਾਂ ਸੌਖਾ ਜਿਹਾ ਤਰੀਕਾ ਦੱਸ ਰਹੀ ਹਾਂ। ਸਾਰਿਆਂ ਨੂੰ ਉਮੀਦ ਕਰਦੇ ਹਾਂ ਕਿ ਸਾਰੇ ਹੀ ਠੀਕ ਠਾਕ ਹੋਵੋਗੇ। ਇਹ ਵੀਡੀਓ ਆਪਾਂ ਪਾਈ ਹਿੰਦੀ ਦੇ ਵਿੱਚ ਡਾਊਨਲੋਡ ਕਰਕੇ। ਜਿਹੜੀ ਚੀਜ਼ ਤੋਂ ਵਧੀਆ ਜਾਣਕਾਰੀ ਮਿਲਣੀ ਆ, ਜਿਹੜੀ ਚੀਜ਼ ਤੁਹਾਡੇ ਫਾਇਦੇਮੰਦ ਆ, ਤੁਸੀਂ ਉਹਨੂੰ ਬਹੁਤ ਘੱਟ ਪਸੰਦ ਕਰ ਰਹੇ ਹੋ। ਲੇਕਿਨ ਮੇਰਾ ਮਕਸਦ ਇਹੀ ਹੈ ਕਿ ਮੇਰੇ ਨਾਲ ਉਹੀ ਭੈਣ ਭਰਾ ਜੁੜਨ ਜਿਹੜੇ ਸੱਚੀ ਆਪਣੀ ਸਿਹਤ ਦਾ ਖਿਆਲ ਰੱਖਣਾ ਚਾਹੁੰਦੇ ਨੇ ਤੇ ਆਪਣੇ ਆਪ ਨੂੰ ਸਹੀ ਕਰਨਾ ਚਾਹੁੰਦੇ ਨੇ। ਜਿੰਨੀ ਜਾਣਕਾਰੀ ਵਧੀਆ ਉਸ ਵੀਡੀਓ ਦੇ ਵਿੱਚ ਦਿੱਤੀ ਗਈ ਹੈ, ਮੈਨੂੰ ਨਹੀਂ ਲੱਗਦਾ ਕਿ ਕਿਤੇ ਹੋਰ ਤੁਹਾਨੂੰ ਮਿਲ ਸਕਦੀ ਆ। ਤੇ ਬਾਕੀ ਚਲੋ ਕੋਈ ਨਾ, ਆਪਾਂ ਹੁਣ ਮਟਰ ਬਣਾਉਣੇ ਨੇ ਤੇ ਇਹ ਵੀਡੀਓ ਜਿਹੜੀ ਚਟਪਟੇ ਜਿਹੇ ਖਾਣੇ ਖੁਣੇ ਹੁੰਦੇ ਆ ਨਾ, ਇਹ ਸਾਰੇ ਨੋਟ ਕਰ ਲੈਂਦੇ ਆ, ਲੇਕਿਨ ਜਿਹੜੀ ਫਾਇਦੇ ਵਾਲੀ ਚੀਜ਼ ਆ ਉਹ ਘੱਟ ਲੋਕ ਨੋਟ ਕਰਦੇ ਆ। ਆਪੋ ਆਪਣੀ ਚਲੋ ਚੋਇਸ ਆ। ਤੇ ਅੱਜ ਆਪਾਂ ਬਣਾ ਰਹੇ ਆ ਨਮਕੀਨ ਮਟਰ, ਉਹ ਵੀ ਆਪਾਂ ਬਣਾ ਰਹੇ ਆ ਪਨੀਰ ਤੇ ਨਾਲ ਆਟੇ ਤੋਂ। ਕਣਕ ਦਾ ਆਟਾ ਲਿਆ ਆ। ਆਟਾ ਤੁਸੀਂ ਵੱਧ ਲਓ ਚਾਹੇ ਘੱਟ, ਆਪਣੀ ਮਤਲਬ ਕੋਈ ਇਹਦੇ ਵਿੱਚ ਮਾਤਰਾ ਦਾ ਜ਼ਿਆਦਾ ਰੌਲਾ ਨਹੀਂ ਹੈਗਾ। ਮੈਂ ਇੱਕ ਕੌਲੀ ਭਰ ਕੇ ਆਟੇ ਦੀ ਲਈ ਆ, ਕਣਕ ਦਾ ਆਟਾ ਹੈਗਾ ਆਪਣੇ ਕੋਲੇ। ਤੇ ਇਹਦੇ ਵਿੱਚ ਆਪਾਂ ਪਾਵਾਂਗੇ ਪਨੀਰ। ਪਨੀਰ ਵੀ ਜਿਹੜਾ ਘਰ ਦਾ ਹੀ ਆ। ਦੋਨੋਂ ਤੁਸੀਂ ਜਿਹੜੇ ਮਿਕਸ ਕਰ ਲੈਣੇ ਆ। ਤੇ ਲੂਣ ਜਿਹੜਾ ਵੀ ਤੁਹਾਨੂੰ ਪਤਾ ਕਿ ਆਪਣੇ ਸਵਾਦ ਦੇ ਅਨੁਸਾਰ ਹੀ ਪਾਉਣਾ ਆ, ਜਿੰਨਾ ਕਿਸੇ ਨੂੰ ਚੰਗਾ ਲੱਗਦਾ ਆ। ਥੋੜ੍ਹਾ ਜਿਹਾ ਮਟਰਾਂ ਦੇ ਵਿੱਚ ਨਮਕ ਘੱਟ ਹੀ ਹੋਵੇ ਤੇ ਫਲੇਵਰ ਵਧੀਆ ਆਉਂਦਾ ਆ। ਸੇਂਧਾ ਨਮਕ ਪਾ ਲਿਆ ਆਪਾਂ ਤੇ ਨਾਲ ਇਹਦੇ ਪਾਵਾਂਗੇ ਅਜਵਾਇਣ। ਇਹਦੇ ਤੋਂ ਬਿਨਾਂ ਵੀ ਮਟਰ ਜਿਹੜੇ ਥੋੜ੍ਹੇ ਅਧੂਰੇ ਆ, ਕ੍ਰਸ਼ ਕਰਕੇ ਪਾਵਾਂਗੇ। ਇਹਦੇ ਵਿੱਚ ਪਾਵਾਂਗੇ ਆਪਾਂ ਕਲੌਂਜੀ। ਕਲੌਂਜੀ ਪਾਉਣ ਤੋਂ ਬਾਅਦ 'ਚ ਇੱਕ ਚਮਚ ਭਰ ਕੇ ਆਪਾਂ ਇਹਦੇ ਵਿੱਚ ਪਾ ਦੇਣਾ ਆ ਦੇਸੀ ਘਿਓ ਦਾ। ਤੁਸੀਂ ਚਾਹੋ ਤੇ ਤੇਲ ਵੀ ਵਰਤ ਸਕਦੇ ਹੋ। ਥੋੜ੍ਹਾ ਜਿਹਾ ਇਸ ਤੋਂ ਉੱਪਰ ਪਾਵਾਂਗੇ, 1.5 ਚਮਚ ਦੇ ਕਰੀਬ ਮੈਂ ਇਹਦੇ ਵਿੱਚ ਦੇਸੀ ਘਿਓ ਪਾ ਲਿਆ। ਦੇਸੀ ਘਿਓ ਪਾ ਕੇ ਸਾਰੇ ਮਿਕਸਚਰ ਨੂੰ ਤੁਸੀਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਆ। ਇਸ ਤਰੀਕਾ ਹੱਥਾਂ ਦੀ ਹੈਲਪ ਦੇ ਨਾਲ ਤੁਸੀਂ ਜਿਹੜਾ ਆ ਪਨੀਰ ਤੇ ਜਿਹੜੇ ਇਹਦੇ ਵਿੱਚ ਆਪਾਂ ਅਜਵਾਇਨ, ਕਲੌਂਜੀ ਤੇ ਘਿਓ ਪਾਇਆ ਆ, ਜਿਹੜਾ ਮੋਇਨ ਪਾਇਆ ਆਪਾਂ, ਸਾਰਾ ਚੰਗੀ ਤਰ੍ਹਾਂ ਮਿਕਸ ਹੋ ਜਾਵੇ। ਇਸ ਤਰੀਕੇ ਦੇ ਨਾਲ ਤੁਸੀਂ ਜਿਹੜਾ ਆ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਓ। ਮਟਰ ਤੇ ਆਪਾਂ ਸਾਰਿਆਂ ਨੇ ਬਹੁਤ ਖਾਧੇ ਆ, ਲੇਕਿਨ ਜਿਹੜੇ ਪਨੀਰ ਵਾਲੇ ਮਟਰ ਵਾ ਇਹ ਸ਼ਾਇਦ ਬਹੁਤ, ਮਤਲਬ ਕਿ ਮੈਂ ਤਾਂ ਕਹੂੰਗੀ ਕਿ ਆਪਾਂ ਤਾਂ ਚਲੋ ਘੱਟ ਹੀ ਖਾਧੇ ਆ। ਜਿੰਨੀ ਵਾਰ ਵੀ ਆਪਾਂ ਮਾਰਕੀਟ ਵਿੱਚੋਂ ਖਰੀਦੇ ਆ, ਮੈਦੇ ਤੋਂ ਬਣੇ ਜਿਹੜੇ ਵੀ ਆਪਣੇ ਹੁੰਦੇ ਆ ਮਟਰ, ਉਹੀ ਖਰੀਦੇ ਹੁੰਦੇ ਆ।
ਇਸ ਤਰੀਕੇ ਦੇ ਨਾਲ ਤੁਸੀਂ ਸਾਰਾ ਜਿਹੜਾ ਆਟਾ ਵਾ ਲਾ ਲੈਣਾ ਹੈ। ਆਟਾ ਜਿਹੜਾ ਸਖਤ ਲਾਉਣਾ ਆ, ਨਰਮ ਆਟਾ ਨਹੀਂ ਇਹਦੇ ਵਿੱਚ ਲੱਗਣਾ। ਪਾਣੀ ਦਾ ਤੁਸੀਂ ਆਪਣਾ ਹਿਸਾਬ ਕਿਤਾਬ ਜਿਹੜਾ ਆ, ਪਹਿਲਾਂ ਥੋੜ੍ਹੇ ਪਾਣੀ ਦੇ ਨਾਲ ਆਟਾ ਮਲਣਾ ਆ, ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਤੇ ਸਖਤ ਆਟਾ ਜਿਹੜਾ ਉਹ ਤਿਆਰ ਕਰ ਲੈਣਾ ਆ। ਜਿਹੜੇ ਭੈਣ ਭਰਾ ਸ਼ੌਕੀਨ ਨੇ ਮਟਰ ਨਮਕੀਨ ਖਾਣੇ ਤੇ ਮੈਦੇ ਤੋਂ ਛੁਟਕਾਰਾ ਪਾਉਂਦੇ ਹੋਏ, ਤੁਸੀਂ ਇਸ ਤਰੀਕੇ ਦੇ ਨਾਲ ਕਣਕ ਦੇ ਆਟੇ ਦੇ ਤੇ ਪਨੀਰ ਦੇ ਮਟਰ ਜਿਹੜੇ ਤੁਸੀਂ ਘਰੇ ਆਰਾਮ ਨਾਲ ਬਣਾ ਕੇ ਤਿਆਰ ਕਰ ਸਕਦੇ ਹੋ। ਆਟਾ ਮਲ ਕੇ ਤੇ ਆਪਾਂ ਇਹਨੂੰ 10 ਮਿੰਟ ਹੱਦ ਜਿਹੜੀ ਰੈਸਟ ਦਵਾ ਚੁੱਕੇ ਆ। ਵੇਖ ਸਕਦੇ ਹੋ ਕਿ ਨਾ ਤਾਂ ਜ਼ਿਆਦਾ ਸਖਤ ਆ ਤੇ ਨਾ ਹੀ ਜ਼ਿਆਦਾ ਨਰਮ ਆ। ਇਸ ਤਰੀਕੇ ਦੇ ਨਾਲ ਆਟਾ ਜਿਹੜਾ ਆਪਾਂ ਪੂਰਾ ਵਧੀਆ ਤਰੀਕੇ ਨਾਲ ਰੈਸਟ ਦੇ ਕੇ ਇਹਨੂੰ ਕਰ ਲਿਆ ਰੈਡੀ। ਇਹ ਆਟੇ ਦੇ ਆਪਾਂ ਹੁਣ ਛੋਟੇ ਛੋਟੇ ਜਿਹੜੇ ਆ ਪੇੜੇ ਕਰਨੇ ਆ। ਮੰਨ ਲਓ ਕਿ ਦੋਵਾਂ ਹਿੱਸਿਆਂ ਦੇ ਵਿੱਚ ਇਹਨੂੰ ਵੰਡ ਲੈਣਾ ਵਾ। ਦੇਸੀ ਜਿਹਾ ਤਰੀਕਾ, ਜੇ ਆਪਾਂ ਇਹਨੂੰ ਗੋਲ ਕਰਕੇ ਤੇ ਇਹਦੇ ਹਿੱਸੇ ਕਰਨੇ ਹੋਣ, ਫਿਰ ਤੁਸੀਂ ਵੱਡਾ ਸਾਰਾ ਪੇੜਾ ਲੈ ਕੇ ਇੱਕ ਕਰਦ ਦੀ ਹੈਲਪ ਦੇ ਨਾਲ ਜਿਹੜੇ ਆ ਇੱਕ ਹਿੱਸੇ ਦੇ ਮਤਲਬ ਇੱਕੋ ਜਿਹੇ ਪੇੜੇ ਕਰ ਸਕਦੇ ਹੋ। ਇਸ ਤਰੀਕੇ ਦੇ ਨਾਲ ਦੋ ਪੇੜੇ ਕਰ ਲਏ। ਬਾਕੀ ਦਾ ਜਿਹੜਾ ਆਟਾ ਵਾ ਉਹਨੂੰ ਆਪਾਂ ਸਾਈਡ ਤੇ ਕਰ ਲਿਆ। ਸਾਈਡ ਤੇ ਕਰਕੇ ਜਿਵੇਂ ਦੋ ਪੇੜੇ ਆ, ਇਹਨਾਂ ਦੋਵਾਂ ਦੀ ਆਪਾਂ ਰੋਟੀ ਵੇਲਣੀ ਆ। ਤੁਸੀਂ ਵੇਖ ਚੁੱਕੇ ਹੋ ਕਿ ਦੋਨੋਂ ਫੁਲਕੇ ਜਿਹੜੇ ਆਪਾਂ ਵੇਲ ਕੇ ਤਿਆਰ ਕਰ ਲਏ ਆ। ਇੰਨੇ ਕੁ ਜਿਹੜੀ ਮਤਲਬ ਰੋਟੀ ਮੋਟੀ ਰੱਖਣੀ ਆ ਇਸ ਤਰੀਕੇ ਦੇ ਨਾਲ। ਦੋ ਰੋਟੀਆਂ ਵੇਲ ਕੇ ਉਸ ਤੋਂ ਬਾਅਦ ਜਿਹੜੀ ਆਪਾਂ ਇੱਕ ਸਲਰੀ ਤਿਆਰ ਕਰਨੀ ਆ, ਉਹ ਵੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਦੇਖ ਸਕਦੇ ਹੋ, ਇਹਦੇ ਵਿੱਚ ਆਪਾਂ ਕੋਈ ਵੀ ਤੇਲ ਸਰ੍ਹੋਂ ਦਾ ਲਾ ਲਓ, ਚਾਹੇ ਤੁਸੀਂ ਦੇਸੀ ਘਿਓ ਲਾ ਲਓ, ਰਿਫਾਈਨਡ ਲਾ ਲਓ, ਜੋ ਵੀ ਤੁਸੀਂ ਘਰੇ ਵਰਤਦੇ ਆ ਉਹ ਪਾ ਲੈਣਾ ਆ। ਤੇ ਇਹਦੇ ਵਿੱਚ ਆਪਾਂ ਜਿਹੜਾ ਆ ਹੁਣ ਘਰੇ ਬਣ ਰਹੇ ਆ ਤੇ ਘਰੇ ਥੋੜ੍ਹੇ ਜਿਹੇ ਚਟਪਟੇ ਬਣਾਉਣੇ ਆ। ਇਹਦੇ ਵਿੱਚ ਆਪਾਂ ਜੀਰਾ ਤੇ ਨਾਲ ਜਿਹੜੀ ਆ ਲਾਲ ਮਿਰਚ ਤੇ ਥੋੜ੍ਹਾ ਜਿਹਾ ਕ੍ਰਸ਼ ਕੀਤਾ ਧਨੀਆ ਇਹ ਪਾ ਲਿਆ ਆ। ਤੇ ਇਹਦੇ ਵਿੱਚ ਨਾਲ ਹੀ ਥੋੜ੍ਹਾ ਜਿਹਾ ਨਮਕ ਆਪਾਂ ਹੋਰ ਪਾਵਾਂਗੇ, ਕਿਉਂਕਿ ਆਟੇ ਦੇ ਵਿੱਚ ਨਮਕ ਥੋੜ੍ਹਾ ਜਿਹਾ ਘੱਟ ਸੀਗਾ। ਨਮਕ ਪਾ ਲਿਆ। ਇਹਦੇ ਵਿੱਚ ਨਾਲ ਹੀ ਆਪਾਂ ਪਾਉਣਾ ਆ ਆਟਾ। ਇਹ ਵੀ ਮੈਂ ਕਣਕ ਦਾ ਆਟਾ ਹੀ ਪਾਇਆ। ਜੇ ਤੁਸੀਂ ਜ਼ਿਆਦਾ ਇਹਦੀਆਂ ਕ੍ਰਿਸਪੀ ਲੇਅਰਾਂ ਚਾਹੁੰਦੇ ਹੋ ਕਿ ਕ੍ਰਿਸਪੀ ਜਿਹੜੇ ਆ ਬਿਲਕੁਲ ਜ਼ਿਆਦਾ ਕਰਾਰੇ ਬਣਨ, ਤੇ ਫਿਰ ਤੁਸੀਂ ਇਹਦੇ ਵਿੱਚ ਕੋਰਨ ਫਲਾਰ ਜਿਹੜਾ ਪਾ ਸਕਦੇ ਹੋ, ਅਰਾਰੋਟ ਪਾ ਸਕਦੇ ਹੋ, ਮੈਦਾ ਪਾ ਸਕਦੇ ਹੋ, ਜਿਹੜੀ ਵੀ ਤੁਹਾਡੀ ਮਨਪਸੰਦ ਚੀਜ਼ ਹੈਗੀ ਤੁਸੀਂ ਪਾ ਸਕਦੇ ਹੋ। ਲੇਕਿਨ ਮੈਂ ਤਾਂ ਸੌਖਾ ਜਿਹਾ ਤਰੀਕਾ ਦੱਸ ਰਹੀ ਆ, ਕਿਉਂਕਿ ਕਣਕ ਦਾ ਆਟਾ ਤੇ ਹਰ ਇੱਕ ਦੇ ਘਰੇ ਹੁੰਦਾ ਹੀ ਆ। ਇਸ ਤਰੀਕੇ ਦੇ ਨਾਲ ਜਿਹੜਾ ਆਪਾਂ ਇਹ ਘੋਲ ਤਿਆਰ ਕਰ ਲਿਆ ਆ, ਤੇ ਇਹੀ ਘੋਲ ਜਿਹੜਾ ਆ ਆਪਾਂ ਹੁਣ ਜਿਹੜੀ ਇਹ ਰੋਟੀ ਵੇਲੀ ਆ ਇਹਦੇ ਉੱਪਰ ਲਾਉਣਾ ਆ।
ਇਹ ਘੋਲ ਲਾਉਣ ਦੇ ਨਾਲ ਇੱਕ ਤਾਂ ਫਾਇਦਾ ਇਹ ਹੋਣਾ ਹੈ ਕਿ ਇਹਦੀਆਂ ਜਿਹੜੀਆਂ ਵਾ ਪਰਤਾਂ ਖੁੱਲ੍ਹਣੀਆਂ ਨੇ ਮਟਰਾਂ ਦੀਆਂ, ਤੇ ਦੂਜਾ ਜਿਹੜਾ ਇਹ ਖਸਤਾ ਬਣਨਗੇ। ਇਹ ਕਰਕੇ ਆਪਾਂ ਜਿਹੜੀ ਇਹ ਸਲਰੀ ਤਿਆਰ ਕਰਦੇ ਹਾਂ। ਥੋੜ੍ਹਾ ਜਿਹਾ ਸੁੱਕਾ ਆਟਾ ਜਿਹੜਾ ਇਹਦੇ 'ਤੇ ਡਸਟ ਕਰਾਂਗੇ। ਦੂਜਾ ਹਿੱਸਾ ਜਿਹੜਾ ਇਹਦੇ ਉੱਪਰ ਕਰ ਦੇਣਾ। ਜਿਵੇਂ ਕਣਕ ਦੇ ਆਟੇ ਤੋਂ ਮਟਰ ਬਣਾ ਕੇ ਤੁਹਾਨੂੰ ਦਿਖਾ ਰਹੇ ਆ, ਇਸੇ ਤਰੀਕੇ ਦੇ ਨਾਲ ਮਿਲਟ ਦੇ ਆਟੇ ਤੋਂ ਕਿੱਦਾਂ ਮਟਰ ਤਿਆਰ ਹੁੰਦੇ ਆ, ਉਹ ਵੀ ਤੁਹਾਡੇ ਨਾਲ ਸਾਂਝੇ ਕਰਾਂਗੇ। ਆਪਾਂ ਜਦੋਂ ਡਬਲ ਹਿੱਸਾ ਕੀਤਾ ਰੋਟੀ ਦਾ, ਉਹਨੂੰ ਦੁਬਾਰਾ ਫੇਰ ਵੇਲਣਾ ਆ। ਦੋਨੋਂ ਰੋਟੀਆਂ ਆਪਾਂ ਵੇਲ ਕੇ ਇੰਨੀਆਂ ਪਤਲੀਆਂ ਕਰ ਲਈਆਂ ਆ। ਇਹਦੇ ਉੱਪਰ ਆਪਾਂ ਜਿਹੜੀ ਹੁਣ ਇੱਕ ਹੋਰ ਲੇਅਰ ਪਾਉਣੀ ਆ। ਜਿੰਨੇ ਬਣਾਉਣ ਵਿੱਚ ਸੌਖੇ ਨੇ, ਓਨੇ ਖਾਣ ਵਿੱਚ ਜਿਹੜੇ ਜ਼ਿਆਦਾ ਸਵਾਦ ਲੱਗਣਗੇ ਤੁਹਾਨੂੰ। ਇਸ ਤਰੀਕੇ ਦੇ ਨਾਲ ਤੁਸੀਂ ਫੋਲਡ ਕਰ ਲੈਣਾ ਹੈ। ਫੋਲਡ ਕਰਕੇ ਦੂਜਾ ਹਿੱਸਾ ਜਿਹੜਾ ਇਹਦੇ ਉੱਪਰ ਕਰ ਲੈਣਾ ਇਸ ਤਰੀਕੇ ਦੇ ਨਾਲ। ਇਹ ਜਿਹੜਾ ਘੋਲ ਬਣਾਇਆ ਇਹਦਾ ਲਾਉਣ ਦਾ ਇਹ ਰੀਜ਼ਨ ਆ ਕਿ ਹਰ ਇੱਕ ਦੀ ਤਹਿ ਖੁੱਲ੍ਹਣੀ ਆ। ਤਹਿ ਖੁੱਲ੍ਹ ਕੇ ਤੇ ਕਾਫੀ ਖਸਤਾ ਜਿਹੜੇ ਆ ਬਣਨਗੇ। ਪਹਿਲਾਂ ਇਸ ਤਰੀਕਾ ਹੱਥਾਂ ਦੀ ਹੈਲਪ ਦੇ ਨਾਲ ਕਰ ਲਿਓ। ਫਿਰ ਤੁਸੀਂ, ਮੈਂ ਚਕਲੇ ਵੇਲਣੇ 'ਤੇ ਬਣਾ ਰਹੀ ਹਾਂ, ਤੁਸੀਂ ਸਲੈਬ ਦੇ ਉੱਪਰ ਇਸ ਤਰ੍ਹਾਂ ਰੱਖ ਕੇ ਵੇਲ ਲੈਣਾ ਆ, ਕਿਉਂਕਿ ਇਹਨੂੰ ਆਪਾਂ ਇੰਨਾ ਜ਼ਿਆਦਾ ਮੋਟਾ ਨਹੀਂ ਰੱਖਣਾ। ਲਓ ਜੀ, ਆਪਣੇ ਹੋ ਚੁੱਕੇ ਨੇ ਮਟਰ ਰੈਡੀ। ਬਸ ਹੁਣ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ। ਫਰਾਈ ਕਰਕੇ ਤੇ ਨਾਲ ਫਿਰ ਵੇਖਾਂਗੇ ਕਿ ਕਿਵੇਂ ਦਾ ਸਵਾਦ ਆ। ਤੇ ਚਲੋ ਕਰਦੇ ਹਾਂ ਫਰਾਈ। ਮਸਟਰਡ ਆਇਲ ਜਿਹੜਾ ਇਹਦਾ ਵਿੱਚ ਵਰਤਣਾ ਆ। ਤੇਲ ਤੁਸੀਂ ਆਪਣੀ ਮਨਪਸੰਦ ਦਾ ਕੋਈ ਵੀ ਪਾ ਸਕਦੇ ਹੋ। ਤੇਲ ਦਾ ਜਿਹੜਾ ਤਾਪਮਾਨ ਆ, ਬਹੁਤ ਜ਼ਿਆਦਾ ਇਹਨੂੰ ਗਰਮ ਨਹੀਂ ਕਰਨਾ, ਉਨਾ ਕੁ ਗਰਮ ਕਰਨਾ ਵਾ ਜਿੰਨਾ ਕੁ ਮਤਲਬ ਕਿ ਆਪਾਂ ਹੱਥ ਇਸ ਤਰ੍ਹਾਂ ਲਾ ਕੇ ਵੇਖ ਸਕਦੇ ਆ ਕਿ ਬਹੁਤ ਘੱਟ ਸੇਕ ਜਿਹੜਾ ਪੈ ਰਿਹਾ ਆ। ਜ਼ਿਆਦਾ ਗਰਮ ਕਰਾਂਗੇ ਤਾਂ ਉੱਪਰਲੀ ਤਹਿ ਸੜ ਜੂਗੀ। ਆਪਾਂ ਜਿਵੇਂ ਇੱਕ ਪੀਸ ਪਾ ਕੇ ਵੇਖਿਆ, ਹੁਣ ਆਸਤੇ ਦੇ ਨਾਲ ਉੱਪਰ ਆਉਣਾ ਸ਼ੁਰੂ ਹੋ ਗਿਆ ਤੇ ਪਤਾ ਲੱਗ ਜਾਂਦਾ ਹੈ ਕਿ ਆਪਣਾ ਜਿਹੜਾ ਤੇਲ ਆ ਗਰਮ ਹੋ ਚੁੱਕਾ ਆ। ਤੇ ਘੱਟ ਸੇਕ ਦੇ ਉੱਪਰ ਪਹਿਲਾਂ ਆਪਾਂ ਇਹਦੇ ਵਿੱਚ ਜਿੰਨਾ ਵੀ ਪੂਰ ਪਾਉਣਾ ਹੈ, ਪਹਿਲਾਂ ਘੱਟ ਸੇਕ 'ਤੇ ਪਾਉਣਾ ਆ।
ਫੁੱਲ ਗੈਸ ਨਹੀਂ ਤੁਸੀਂ ਕਰਨਾ, ਬਿਲਕੁਲ ਮੀਡੀਅਮ ਤੇ ਕਰਕੇ ਤੇ ਫਿਰ ਤੁਸੀਂ ਇਹਦੇ ਵਿੱਚ ਪੂਰ ਪਾਉਣਾ ਆ। ਜਦੋਂ ਘੱਟ ਸੇਕ ਤੇ ਪਾਓਗੇ ਤੇ ਇਹਨੇ ਆਪਣੇ ਆਪ ਤਰ ਕੇ ਜਦੋਂ ਉੱਪਰ ਆਉਣਾ ਮਟਰਾਂ ਨੇ, ਫਿਰ ਆਪਾਂ ਇਹਨਾਂ ਦੀ ਅਲਟਾ ਪਲਟੀ ਕਰਨੀ ਆ। ਉਸ ਤੋਂ ਪਹਿਲਾਂ ਛੇੜ ਛਾੜ ਕਰਾਂਗੇ ਤੇ ਪਰਤਾਂ ਜਿਹੜੀਆਂ ਚੰਗੀ ਤਰ੍ਹਾਂ ਖੁੱਲਣਗੀਆਂ ਨਹੀਂ। ਜਦੋਂ ਉੱਪਰ ਆਉਣੇ ਸ਼ੁਰੂ ਹੋ ਜਾਂਦੇ ਆ, ਉਸ ਤੋਂ ਬਾਅਦ 'ਚ ਜਿਹੜਾ ਸੇਕ ਆਪਣਾ ਜਿਹੜਾ ਵਧਾਉਣਾ ਇਹਦਾ। ਜੇ ਪਹਿਲਾਂ ਹੀ ਸੇਕ ਜ਼ਿਆਦਾ ਵਧਾ ਦਾਂਗੇ ਤੇ ਉੱਪਰਲੀ ਤਹਿ ਜਿਹੜੀ ਸੜ ਜਾਣੀ ਆ ਤੇ ਫਿਰ ਵਿੱਚੋਂ ਜਿਹੜੇ ਕੱਚੇ ਰਹਿਣਗੇ। ਤੇ ਵੇਖ ਸਕਦੇ ਹੋ ਕਿ ਜਿੱਦਾਂ ਹੁਣ ਉੱਪਰ ਆਉਣੇ ਸ਼ੁਰੂ ਹੋ ਗਏ ਆ, ਹੁਣ ਥੋੜ੍ਹਾ ਜਿਹਾ ਆਪਾਂ ਇਹਨਾਂ ਨੂੰ ਉਲਟਾ ਪਲਟੀ ਜਿਹੜੀ ਆ ਕਰ ਸਕਦੇ ਆ। ਵੇਖ ਸਕਦੇ ਹੋ ਕਿ ਆਪਾਂ ਜਿਹੜਾ ਹੁਣ ਗੈਸ ਹੈ ਬਿਲਕੁਲ ਫੁੱਲ ਕਰ ਦਿੱਤਾ ਆ ਤੇ ਤਹਿ ਜਿਹੜੀਆਂ ਇਹਦੀਆਂ ਖੁੱਲਣੀਆਂ ਸ਼ੁਰੂ ਹੋ ਚੁੱਕੀਆਂ ਆ ਤੇ ਇਸ ਤਰੀਕੇ ਦੇ ਨਾਲ ਹੀ ਇਹਨੇ ਕਰੰਚੀ ਹੋ ਜਾਣਾ ਹੁਣ। ਸਾਰੇ ਜਾਣੇ ਆ ਮੈਦੇ ਤੋਂ ਛੁਟਕਾਰਾ ਪਾਓ ਤੇ ਆਟੇ ਦੇ ਜਿਹੜੇ ਮਟਰ ਬਣਾਓ। ਬਸ ਮੇਰਾ ਤਾਂ ਇਹੀ ਸਾਰਿਆਂ ਨੂੰ ਮੈਸੇਜ ਆ, ਕਿਉਂਕਿ ਮੈਂ ਆਪਣੇ ਚੈਨਲ ਤੇ ਇਹੀ ਚਾਹੁੰਦੀ ਹਾਂ ਕਿ ਸਾਰੇ ਤੰਦਰੁਸਤ ਰਹਿਣ, ਉਹੀ ਭੈਣ ਭਰਾ ਜੁੜਨ ਜਿਨ੍ਹਾਂ ਨੇ ਆਪਣੀ ਸਿਹਤ ਜਿਹੜੀ ਆ ਕਾਮਯਾਬ ਰੱਖਣੀ ਆ। ਚਲੋ ਇੱਦਾਂ ਜੀਅ ਕਰਦਾ ਹੀ ਆ ਮਤਲਬ ਇੱਦਾਂ ਦੀਆਂ ਚੀਜ਼ਾਂ ਖਾਣ ਨੂੰ, ਪਰ ਫਾਇਦਾ ਵੀ ਦੇਣ। ਤੁਸੀਂ ਵੇਖ ਸਕਦੇ ਹੋ ਕਿ ਜਿੰਨੇ ਵੀ ਇਹਦੀ ਰੰਗਤ ਆ, ਬੜਾ ਵਧੀਆ ਨਿਖਾਰ ਤੇ ਇੱਕਦਮ ਕਰੰਚੀ। ਬਣਾਉਣ ਵਿੱਚ ਕੋਈ ਜ਼ਿਆਦਾ ਇਹਦੇ ਵਿੱਚ ਪਰੇਸ਼ਾਨੀ ਵਾਲੀ ਗੱਲ ਹੈ ਨਹੀਂ ਆ ਤੇ ਤੁਸੀਂ ਆਰਾਮ ਨਾਲ ਜਿਹੜੇ ਆ ਘਰੇ ਬਣਾ ਸਕਦੇ ਹੋ, ਬੱਚਿਆਂ ਨੂੰ ਦੇ ਸਕਦੇ ਹੋ। ਕੁਰਕੁਰੇ ਜਿਹੜੇ ਮੰਗਦੇ ਨੇ, ਹੋਰ ਇੱਦਾਂ ਦੀਆਂ ਦੁਕਾਨ ਦੀਆਂ ਚੀਜ਼ਾਂ ਮੰਗਦੇ ਨੇ, ਉਹਨਾਂ ਨਾਲੋਂ ਤਾਂ ਕਿਤੇ ਵਧੀਆ ਆ। ਤੇ ਥੋੜ੍ਹੇ ਜਿਹੇ ਇੱਕ ਕੌਲੀ ਆਟਾ ਹੋਣਾ ਤੇ ਉਹਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿੰਨੇ ਸਾਰੇ ਮਟਰ ਆਪਾਂ ਬਣਾ ਕੇ ਤਿਆਰ ਕਰ ਲਏ ਆ। ਲਓ ਜੀ, ਮਟਰ ਬਣ ਕੇ ਹੋ ਚੁੱਕੇ ਨੇ ਤਿਆਰ। ਆਟੇ ਤੇ ਪਨੀਰ ਤੋਂ ਤਿਆਰ ਹੋ ਕੇ ਜਿਹੜੇ ਬਣੇ ਮਟਰ ਨੇ, ਤੁਸੀਂ ਵੇਖ ਸਕਦੇ ਹੋ ਇਹਨਾਂ ਦਾ ਕਰੰਚ, ਲੇਅਰਸ ਵੀ ਦੇਖ ਸਕਦੇ ਨੇ, ਜਿਹੜੀਆਂ ਇਹਨਾਂ ਦੀਆਂ ਪਰਤਾਂ ਨੇ ਕਿੰਨੀਆਂ ਵਧੀਆ ਬਣ ਕੇ ਹੋਈਆਂ ਨੇ ਤਿਆਰ। ਜਿਹੜਾ ਆਪਾਂ ਇਹਨਾਂ ਦੇ ਵਿੱਚ ਘੋਲ ਪਾਉਂਦੇ ਆ ਨਾ ਸਲਰੀ ਬਣਾ ਕੇ, ਉਹਦਾ ਇਹੀ ਰੀਜ਼ਨ ਹੁੰਦਾ ਆ। ਬਜ਼ੁਰਗ ਵੀ ਬੜੇ ਆਰਾਮ ਨਾਲ ਖਾ ਸਕਦੇ ਆ, ਬੱਚੇ ਵੀ ਬੜੇ ਆਰਾਮ ਨਾਲ ਮਤਲਬ ਕਿ ਸਵਾਦ ਦੇ ਨਾਲ ਖਾਣਗੇ, ਕਿਉਂਕਿ ਹੈ ਹੀ ਇੰਨੇ ਜ਼ਿਆਦਾ ਟੇਸਟੀ ਨੇ। ਤੇ ਤੁਸੀਂ ਵੀ ਆਟੇ ਤੇ ਪਨੀਰ ਤੋਂ ਆਰਾਮ ਨਾਲ ਆਪਣੇ ਘਰੇ ਜਿਹੜੇ ਆ ਮਟਰ ਬਣਾ ਕੇ ਤੇ ਕਰੋ ਤਿਆਰ। ਤੇ ਬੱਚੇ ਆਏ ਨੇ ਸਕੂਲੋਂ, ਆਪਾਂ ਤੇ ਇਹਨਾਂ ਨੂੰ ਹੁਣ ਨਾਲ ਦੀ ਨਾਲ ਸਰਵ ਕਰਾਂਗੇ, ਕਿਉਂਕਿ ਇੰਨੇ ਕੁ ਮਟਰ ਤੇ ਆਰਾਮ ਨਾਲ ਹੁਣ ਆਪਣੇ ਲੱਗ ਹੀ ਜਾਣੇ ਨੇ। ਜੇਕਰ ਤੁਸੀਂ ਇਹਨਾਂ ਨੂੰ ਸਟੋਰ ਕਰਨਾ ਚਾਹੁੰਦੇ ਹੋ ਜ਼ਿਆਦਾ ਟਾਈਮ ਵਾਸਤੇ ਬਣਾ ਕੇ, ਤੇ ਫਿਰ ਤੁਸੀਂ ਇਹਨਾਂ ਨੂੰ ਜਿਵੇਂ ਕਿ ਇੱਕ ਦੋ ਜਾਣੇ ਦੀ ਹੈਲਪ ਦੇ ਨਾਲ ਇਸ ਤਰ੍ਹਾਂ ਹੀ ਬਣਾ ਕੇ ਤੇ ਕਾਫੀ ਸਮੇਂ ਲੰਬੇ ਟਾਈਮ ਲਈ ਤੁਸੀਂ ਜਿਹੜਾ ਸਟੋਰ ਕਰਕੇ ਰੱਖ ਸਕਦੇ ਹੋ।